ਇੱਥੋਂ ਲਾਠੀ ਫੜ ਕੇ, ਦੋਨੇ ਲਾਠੀਆਂ ਫੜ ਕੇ ਅੱਗੇ ਨੂੰ ਮਾਝਵੇ ਨੂੰ ਕੀ ਆ, ਧੱਕ ਕੇ ਲੈ ਜਾਣਾ, ਠੀਕ ਹੈ? ਜੇ ਕੋਈ ਲਾਠੀ ਮਾਰਦਾ, ਉੱਪਰ ਚੱਕ ਲੈਣਾ, ਥੱਲੇ ਕਰ ਲੈਣਾ, ਗੋਡਿਆਂ ਦੇ ਧੱਕ ਕੇ ਲੈ ਜਾਣਾ। ਜਿੰਦਾਬਾਦ, ਜਿੰਦਾਬਾਦ।
ਮੋਹਾਲੀ ਪੁਲਿਸ ਵੱਲੋਂ ਇੱਕ ਟ੍ਰੇਨਿੰਗ ਪ੍ਰੋਗਰਾਮ ਕਹਿ ਲਈ ਜਾਂ ਫਿਰ ਮੌਕ ਡਰਿਲ ਕਹਿ ਲਈ, ਉਹ ਇੱਥੇ ਮੋਹਾਲੀ ਡਿਸਟ੍ਰਿਕਟ ਪੁਲਿਸ ਕੰਪਲੈਕਸ ਲਾਇਆ ਜਾ ਰਿਹਾ। ਮੇਰੇ ਪਿੱਛੇ ਦੇਖੋਗੇ ਕਿ ਇਹ ਤਮਾਮ ਉਹ ਅ, ਪੁਲਿਸ ਅਧਿਕਾਰੀ ਨੇ, ਜਿਨ੍ਹਾਂ ਦੇ ਵਿੱਚ ਐਸਐਸਪੀ ਮੋਹਾਲੀ ਔਰ ਐਸਪੀਡੀ ਮੋਹਾਲੀ ਔਰ ਐਸਪੀ ਟ੍ਰੈਫਿਕ ਮੋਹਾਲੀ ਦੇ ਇਲਾਵਾ ਹੋਰ ਸੀਨੀਅਰ ਅਧਿਕਾਰੀ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਤਾਇਨਾਤ ਕੀਤੇ ਗਏ ਨੇ। ਔਰ ਦੂਸਰੇ ਪਾਸੇ ਅ, ਜਿਹੜੀ ਐਂਟੀ ਰਿਟ ਪੁਲਿਸ ਹੈ ਔਰ ਪੰਜਾਬ ਪੁਲਿਸ ਹੈ ਔਰ ਇਹ ਤਮਾਮ ਪੁਲਿਸ ਫੋਰਸਸ ਜਿਹੜੀਆਂ ਨੇ ਕਿ ਕਿਵੇਂ ਅ, ਮੋਹਾਲੀ ਜਾਂ ਫਿਰ ਪੰਜਾਬ 'ਚ ਹੋਣ ਵਾਲੇ ਜਿਹੜੇ ਪ੍ਰੋਟੈਸਟ ਨੇ ਉਹਨਾਂ ਨੂੰ ਕਿਵੇਂ ਰੋਕਿਆ ਜਾਂਦਾ ਹੈ ਜਾਂ ਕਿਵੇਂ ਉਹਨਾਂ ਨੂੰ ਰੋਕਣਾ ਅ, ਹੈਗਾ ਹੈ, ਤਾਂ ਉਸ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਜਿਹੜੀ ਨੇ ਉਹ ਦੇ ਰਹੇ ਨੇ। ਤਾਂ ਤਮਾਮ ਏਰੀਏ ਦੀ ਜੇਕਰ ਗੱਲ ਕਰੀਏ ਤਾਂ ਕਿਵੇਂ ਇਸ ਜਗ੍ਹਾ ਦੇ ਉੱਪਰ ਇਹ ਪੂਰਾ ਅ, ਤਰੀਕੇ ਜਿਹੜੇ ਵੱਖ-ਵੱਖ ਟੈਕਨੀਕਸ ਦੇ ਨਾਲ ਇਹਨਾਂ ਨੂੰ ਅ, ਜਿਹੜੇ ਅ, ਦੰਗਾ ਕਰਨ ਦੇ ਲਈ ਆਉਂਦੇ ਨੇ, ਜਿਹੜੇ ਪ੍ਰਦਰਸ਼ਨਕਾਰੀ ਹੁੰਦੇ ਨੇ, ਉਹਨਾਂ ਨੂੰ ਕਿਵੇਂ ਰੋਕਣਾ ਹੈ, ਤਾਂ ਐਸਐਸਪੀ ਖੁਦ ਇਸ ਦੀ ਅਗਵਾਈ ਕਰ ਰਹੇ ਨੇ ਔਰ ਤਮਾਮ ਉਹ ਟ੍ਰੇਨਿੰਗ ਅਫਸਰ ਜਿਹੜੇ ਨੇ ਉਹ ਇਸ ਦੇ ਬਾਰੇ ਜਾਣਕਾਰੀ ਦੇ ਰਹੇ ਨੇ। ਹਾਲਾਂਕਿ ਕੋਈ ਕੁਛ ਇਸ ਅ, ਦੰਗੇ ਦੇ ਵਿੱਚ ਹਥਿਆਰ ਵਰਤੇ ਜਾਂਦੇ ਨੇ, ਉਹ ਵੀ ਜਿਹੜੇ ਸਾਹਮਣੇ ਰੱਖੇ ਹੋਏ ਨੇ। ਔਰ ਇਹ ਪੂਰਾ ਪ੍ਰੋਸੈਸ ਜਿਹੜਾ ਹੈ ਕਿ ਇਹ ਇਹ ਹੁਣ ਅ, ਜਿਹੜੀ ਟੈਕਨੀਕਸ ਦੀ ਗੱਲ ਕਰ ਲਈ ਤਾਂ ਇਹ ਕਿਹੜੀ ਟੈਕਨੀਕ ਹੈ ਕਿ ਇਸ ਦੇ ਵਿੱਚ ਜਿਹੜਾ ਦੰਗਾ ਅ, ਪ੍ਰਦਰਸ਼ਨ ਦੇ ਵੇਲੇ ਕੋਈ ਇੱਟ ਰੋੜਾ ਅ, ਸੁੱਟਿਆ ਜਾਂਦਾ ਜਾਂ ਕੋਈ ਹੋਰ ਇਸ ਤਰੀਕੇ ਦੀ ਅ, ਚੀਜ਼ ਸੁੱਟੀ ਜਾਂਦੀ ਹੈ, ਤਾਂ ਉਸ ਨੂੰ ਰੋਕਣ ਦੇ ਲਈ ਇਹ ਪੂਰੀ ਇੱਕ ਸ਼ੀਲਡ ਬਣਾਈ ਗਈ ਹੈ। ਦੇਖੋ ਤਸਵੀਰਾਂ ਜਿਹੜੀਆਂ ਨੇ ਬਿਲਕੁਲ ਤੁਸੀਂ ਸਾਹਮਣੇ ਤੋਂ ਦੇਖ ਪਾ ਰਹੇ ਹੋ, ਇੱਕ ਬਿਲਕੁਲ ਇੱਕ ਸ਼ੀਲਡ ਬਣਾ ਦਿੱਤੀ ਹੈ ਕਿ ਕੋਈ ਵੀ ਹਥਿਆਰ ਜਾਂ ਕੋਈ ਵੀ ਅ, ਜਿਹੜਾ ਇੱਟ ਰੋੜਾ ਜਾਂ ਪੱਥਰ ਜਿਹੜਾ ਹੈ ਇਸ ਜਗ੍ਹਾ ਦੇ ਉੱਪਰ ਕ੍ਰੋਸ ਨਾ ਕਰ ਪਾਵੇ। ਤਾਂ ਦੂਸਰੇ ਪਾਸੇ ਇਹ ਹਥਿਆਰ ਨੇ, ਇਹ ਉਹ ਵੈਪਨਸ ਨੇ ਜਿਨ੍ਹਾਂ ਦੇ ਨਾਲ ਦੰਗਾ ਅ, ਜਿਹੜੇ ਪ੍ਰਦਰਸ਼ਨਕਾਰੀ ਹੈ ਉਹਨਾਂ ਨੂੰ ਰੋਕਿਆ ਜਾ ਸਕੇ। ਤਾਂ ਜਿਸ ਦੇ ਵਿੱਚ ਤਮਾਮ ਉਹ ਸ਼ੀਲਡਸ ਨੇ ਔਰ ਦੂਸਰੇ ਪਾਸੇ ਅ, ਜਿਹੜੇ ਐਂਟੀ ਰਿਟ ਪੁਲਿਸ ਵੱਲੋਂ ਵਰਤੇ ਜਾਂਦੇ ਜਿਹੜੇ ਬਾਈਨੋਕੂਲਰਸ ਨੇ ਔਰ ਬੁਲਟ ਪ੍ਰੂਫ ਜੈਕਟਸ ਨੇ, ਇਸ ਤੋਂ ਇਲਾਵਾ ਅ, ਹਥਿਆਰ, ਹੈਲਮਟ ਔਰ ਲਾਈਟਸ ਨੇ। ਤਾਂ ਇਹ ਹਰੇਕ ਚੀਜ਼ ਜਿਹੜੀ ਹੈ ਐਂਟੀ ਰਿਟ ਪੁਲਿਸ ਵੱਲੋਂ ਵਰਤੀ ਜਾਂਦੀ ਹੈ ਤਾਂ ਜੋ ਕਿਵੇਂ ਅ, ਇੱਕ ਪ੍ਰਦਰਸ਼ਨਕਾਰੀਆਂ ਨੂੰ ਕਿਸ ਤਰੀਕੇ ਦੇ ਨਾਲ ਰੋਕਣਾ ਹੈ, ਕਿਵੇਂ ਉਹਨਾਂ ਨੂੰ ਖਦੇੜਨਾ ਹੈ ਔਰ ਕਿਵੇਂ ਉਹਨਾਂ ਨੂੰ ਜਾਗਰੂਕ ਕਰਨਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਅ, ਪੰਜਾਬ ਪੁਲਿਸ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਹੈ। ਇੱਕ ਇੱਕ ਟ੍ਰੇਨਿੰਗ ਪ੍ਰੋਗਰਾਮ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ। ਹਾਲਾਂਕਿ ਹਥਿਆਰ ਕਿਹੜੇ-ਕਿਹੜੇ ਨੇ ਉਹ ਵੀ ਅ, ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ-ਕਿਹੜੇ ਹਥਿਆਰ ਨੇ ਔਰ ਕਿਹੜੀਆਂ-ਕਿਹੜੀਆਂ ਇਹ ਚੀਜ਼ਾਂ ਨੇ ਅ, ਜਿਹੜੀਆਂ ਇਸ ਜਗ੍ਹਾ ਦੇ ਉੱਪਰ ਕਰ ਲਈਏ। ਤਾਂ ਐਸਐਸਪੀ ਮੋਹਾਲੀ ਸਾਡੇ ਨਾਲ ਨੇ। ਸਰ, ਆ ਟ੍ਰੇਨਿੰਗ ਪ੍ਰੋਗਰਾਮ ਜਿਹੜਾ ਚਲਾਇਆ ਗਿਆ ਹੈ,
ਅੱਜ ਇੱਥੇ ਆਪਣੇ ਦਫ਼ਤਰ ਦੇ ਵਿੱਚ ਮੋਹਾਲੀ ਦੇ ਵਿੱਚ ਇਹਨਾਂ ਦੀ ਐਕਸਰਸਾਈਜ਼ ਕੀਤੀ ਹੈ। ਪ੍ਰੀਪੇਅਰਡਨੈਸ ਡਰਿਲ ਬੇਸਿਕਲੀ ਕਰ ਰਹੇ ਹਾਂ, ਐਂਟੀ ਰਾਇਟ ਡਰਿਲ ਕਰ ਰਹੇ ਹਾਂ, ਜਿਹੜਾ ਪੁਲਿਸ ਦੇ ਵਿੱਚ ਰੈਗੂਲਰ ਇਹ ਹੁੰਦੀ ਰਹਿੰਦੀ ਹੈ। ਤੋਂ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਨੇ, ਐਸਪੀਡੀ ਨੇ ਇਹਦੀ ਸੁਪਰਵਿਜ਼ਨ ਕੀਤੀ, ਅਸੀਂ ਆਰਗੇਨਾਈਜ਼ ਕੀਤੀ। ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਇੰਸਟਰਕਸ਼ਨ ਦਿੱਤੇ ਸੀਗੇ ਕਿ ਰੈਗੂਲਰ ਜਿਹੜੇ ਸਾਡੇ ਪੁਲਿਸ ਦੀ ਇੱਕ ਮੁਲਾਜ਼ਮਾਂ ਦੀ ਪ੍ਰੀਪੇਅਰਡਨੈਸ ਕੀ ਹੈਗੀ ਹੈ, ਕੱਲ੍ਹ ਨੂੰ ਕੋਈ ਕੋਈ ਚੀਜ਼ ਹੋ ਜਾਂਦੀ ਹੈ, ਫੋਰਸ ਦੀ ਰਿਕੁਆਇਰਮੈਂਟ ਹੁੰਦੀ ਹੈ। ਸੋ ਪਹਿਲਾਂ ਅਸੀਂ ਇੱਥੇ ਐਮਰਜੈਂਸੀ ਜਿਹੜਾ ਹੈਗਾ ਇੱਕ ਵਿਸਲ ਵਜਾਈ ਸੀਗੀ, ਉਹਦੇ ਵਿੱਚ ਅਸੀਂ ਦੇਖਿਆ ਕਿ ਸਾਰਾ ਆਫਿਸ ਦਾ ਸਟਾਫ ਕਿੰਨੀ ਦੇਰ 'ਚ ਫਾਲ ਇਨ ਹੁੰਦਾ ਹੈ। ਸੋ ਤਿੰਨ ਮਿੰਟਾਂ ਦੇ ਅੰਦਰ ਸਾਡੀ ਜਿਹੜੀ ਫੋਰਸ ਹੈਗੀ ਇੱਥੇ ਫਾਲ ਇਨ ਹੋ ਗਈ ਸੀਗੀ। ਉਸ ਤੋਂ ਬਾਅਦ ਸਾਡੇ ਜਿਹੜੇ ਲਾਈਨ ਅਫਸਰ ਹੈਗੇ, ਉਸਤਾਦ ਹੈਗੇ, ਉਹਨਾਂ ਨੇ ਆ ਕੇ ਇਕਵਿਪਮੈਂਟ ਸਾਡਾ ਇੱਥੇ ਪਿਆ ਹੈ, ਐਂਟੀ ਰਾਇਟ ਇਕਵਿਪਮੈਂਟ ਹੈਗਾ, ਐਂਟੀ ਰਾਇਟ ਵੈਨ ਹੈਗੀ ਹੈ। ਇਹਨਾਂ ਦੀ ਅਸੀਂ ਜਿਹੜੇ ਇਹਨਾਂ ਦੇ ਕੋਲ ਐਮੂਨੀਸ਼ਨ ਹੈਗਾ ਉਹਨੂੰ ਚਲਾ ਕੇ ਵੀ ਦੇਖਾਂਗੇ, ਉਹਦੀ ਵੀ ਡਰਿਲ ਕਰਾਵਾਂਗੇ ਖੁੱਲ੍ਹੇ ਮੈਦਾਨ 'ਚ। ਫਿਲਹਾਲ ਇਹਨਾਂ ਨੂੰ ਇਹ ਦੱਸਿਆ ਹੈ ਕਿ ਬਈ ਕਿਸ ਤਰੀਕੇ ਨਾਲ ਜਿਹੜਾ ਹੈਗਾ ਐਂਟੀ ਰਾਇਟ ਦੀ ਕੋਈ ਸਿਚੁਏਸ਼ਨ ਹੁੰਦੀ ਹੈ ਤਾਂ ਫਿਰ ਕਿਸ ਤਰੀਕੇ ਨਾਲ, ਕਿਸ ਤਰਤੀਬ ਨਾਲ ਉਹਦਾ ਸਾਹਮਣਾ ਕਰਨਾ ਹੈ। ਇਹ ਸਾਡੀ ਰੈਗੂਲਰ ਪ੍ਰੈਕਟਿਸ ਹੈ, ਰੈਗੂਲਰ ਡਰਿਲ ਹੈ, ਜਿਵੇਂ ਮੌਕ ਡਰਿਲ ਹੁੰਦੀ ਹੈ, ਇਹ ਅਸੀਂ ਬਾਦਸਤੂਰ ਕਰਦੇ ਰਵਾਂਗੇ।
ਲਗਾਤਾਰ ਜਿਵੇਂ ਨਵੀਂ ਟੈਕਨੀਕ ਆ ਰਹੀ ਹੈਗੀ, ਉਸ ਤਰੀਕੇ ਨਾਲ ਕਿਵੇਂ ਅਪਡੇਟ ਚੀਜ਼ਾਂ ਕੀਤੀਆਂ ਜਾ ਰਹੀਆਂ?
ਇਹ ਨਵੀਂ ਟੈਕਨੀਕ ਤਾਂ ਦੇਖੋ, ਜਿਹੜੇ ਐਂਟੀ ਰਾਇਟ ਅੱਜਕੱਲ੍ਹ ਕਾਫੀ ਆ ਗਏ, ਡਰੋਨਸ ਵਗੈਰਾ ਆ ਗਏ, ਆਉਣ ਵਾਲੇ ਜ਼ਮਾਨੇ ਦੇ ਵਿੱਚ ਟੇਜ਼ਰਸ ਵਗੈਰਾ, ਕਾਫੀ ਚੀਜ਼ਾਂ ਲੇਟੈਸਟ ਆਉਂਦੀ ਰਹਿੰਦੀ ਹੈ। ਬਟ ਜਿਹੜੀ ਟ੍ਰੈਡੀਸ਼ਨਲ ਚੀਜ਼ਾਂ ਹੈਗੀ ਹੈ, traditional methods of crowd control ਹੈਗੇ ਹੈ, ਉਹ ਤਾਂ ਅੱਜ ਵੀ ਉਨੇ ਹੀ ਕਾਰਗਰ ਹੈਗੇ ਹੈ। ਜਦੋਂ ਫਿਜ਼ੀਕਲੀ ਆਦਮੀ ਡਿਪਲੋਏ ਕਰਨਾ ਹੁੰਦਾ ਹੈ, ਸੋ ਪੁਲਿਸ ਮੁਲਾਜ਼ਮ ਆਪਣੀ ਸੁਰੱਖਿਆ ਕਰਦੇ ਹੋਏ ਕਿਸ ਤਰੀਕੇ ਨਾਲ ਭੀੜ ਨੂੰ ਕਾਬੂ ਕਰ ਸਕਦਾ ਹੈ, ਉਹਦਾ ਇਹਨਾਂ ਨੂੰ ਜਿਹੜੀ ਸਿੱਖ ਦੇਣਾ ਹੈ ਉਹ ਬਹੁਤ ਜ਼ਰੂਰੀ ਹੈ। ਨਾਲ ਖੁਸ਼ੀ ਦੀ ਗੱਲ ਇਹ ਵੀ ਹੈਗੀ ਕਿ ਜਿਹੜੇ ਨਵੇਂ ਸਾਡੇ ਰੰਗਰੂਟ ਹੈਗੇ, ਇਕਸਠ ਰੰਗਰੂਟ ਵੀ ਸਾਡੇ ਅੱਜ ਇੱਥੇ ਆਏ, ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਨਾਲ ਮੁਖਾਤਿਬ ਹੋਵਾਂਗੇ, ਗੱਲਬਾਤ ਕਰਾਂਗੇ। ਸੋ ਇੱਕ ਉਹਨਾਂ ਨੂੰ ਵੀ ਇੱਕ ਇਹਨਾਂ ਨੂੰ ਦੇਖ ਕੇ, ਤਰਤੀਬ ਨੂੰ ਦੇਖ ਕੇ ਪੁਲਿਸ ਦੇ ਵਿੱਚ ਆ ਕੇ ਮਾਣ ਮਹਿਸੂਸ ਹੋਏਗਾ, ਮਹਿਕਮੇ ਦੀ ਕੀ ਵਰਕਿੰਗ ਹੈਗੀ ਹੈ, ਕਿਵੇਂ ਕੰਮ ਹੁੰਦਾ, ਡਿਸਿਪਲਿਨ ਕੀ ਚੀਜ਼ ਹੈ, ਉਹਦੇ ਬਾਰੇ ਵੀ ਜਾਣੂ ਹੋਣਗੇ।
ਐਸ ਸਾਹਿਬ, ਕਿਉਂਕਿ ਲਾਅ ਐਂਡ ਆਰਡਰ ਬਹੁਤ ਜ਼ਰੂਰੀ ਹੈ, ਕਿਸੇ ਵੀ ਕੋਈ ਵੀ ਪ੍ਰਦਰਸ਼ਨ ਹੁੰਦਾ ਹੈ, ਲਾਅ ਐਂਡ ਆਰਡਰ ਦੇਖਦੇ ਹੋ, ਉਹ ਵੀ ਚੀਜ਼ਾਂ ਸਾਰੀ ਜਿਹੜੀ ਹੈਗੀ ਨਾਲ ਦੇ ਨਾਲ ਹੀ ਦੱਸੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਪ੍ਰਦਰਸ਼ਨ ਨੂੰ ਰੋਕਣਾ ਹੈ, ਲੇਕਿਨ ਲਾਅ ਐਂਡ ਆਰਡਰ ਨੂੰ ਵੀ ਅਸੀਂ ਮੇਨਟੇਨ ਕਰਨਾ ਹੈ।
ਇਹ ਦੇਖੋ ਜੀ, ਲਾਅ ਐਂਡ ਆਰਡਰ the major ਹਿੱਸਾ ਤਾਂ ਇਹੀ ਹੈ ਕਿ ਤੁਸੀਂ ਕਰਾਊਡ ਕੰਟਰੋਲ ਕਿਵੇਂ ਕਰਦੇ ਹੋ, ਕਿਉਂਕਿ ਗੱਲਬਾਤ ਵਗੈਰਾ ਜਿਹੜੀ ਹੈਗੀ ਹੈ, ਕਿਉਂਕਿ ਲੋਕ ਸਾਰੇ ਆਪਣੇ ਹੈਗੇ, ਉਹਨਾਂ ਨਾਲ ਗੱਲਬਾਤ ਵੀ ਕਰਨੀ ਹੈ, ਉਹਨਾਂ ਨੂੰ ਸਮਝਾਉਣਾ ਵੀ ਹੈ, ਸੌਫਟ ਸਕਿੱਲ ਦੀ ਟ੍ਰੇਨਿੰਗ ਵੀ ਅਸੀਂ ਦਿੰਦੇ ਹਾਂ। ਲੇਕਿਨ ਨਾਲ ਹੀ ਪੁਲਿਸ ਹਰ ਕੰਟੀਨਜੈਂਸੀ ਲਈ ਤਿਆਰ ਰਹੇ, ਕੋਈ ਘਟਨਾ ਇਸ ਤਰੀਕੇ ਦੀ ਵਾਪਰਦੀ ਹੈ, ਕਰਾਊਡ ਬੇਕਾਬੂ ਹੁੰਦੀ ਹੈ, ਕਿਵੇਂ ਕੰਟਰੋਲ ਕਰਨਾ, ਇਹ ਸਿੱਖਣਾ ਵੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਔਰ ਦੂਸਰੀ ਤਰਫ ਇਹ ਇਹ ਉਹ ਵੈਪਨਸ ਨੇ, ਉਹ ਹਥਿਆਰ ਨੇ ਜਿਹੜੇ ਕਿ ਐਂਟੀ ਰਾਇਟ ਪੁਲਿਸ ਜਿਹੜੀ ਆ ਯੂਜ਼ ਕਰਦੀ ਹੈ, ਜਿਨ੍ਹਾਂ ਦੇ ਵਿੱਚ ਲਾਠੀਆਂ ਨੇ ਔਰ ਦੂਸਰੇ ਪਾਸੇ ਵੈਪਨਸ ਤਮਾਮ ਉਹ ਬੁਲਟ ਪ੍ਰੂਫਸ ਨੇ ਔਰ ਕੋਈ ਸੱਟ ਪੇਟ ਜਿਹੜੀ ਹੈਗੀ ਐਂਟੀ ਰਾਇਟ ਪੁਲਿਸ ਨੂੰ ਨਾ ਲੱਗੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਜਗ੍ਹਾ ਦੇ ਉੱਪਰ ਰੱਖੀਆਂ ਗਈਆਂ। ਹਾਲਾਂਕਿ ਇਹ ਲੋਕ ਜਿਹੜੇ ਨੇ, ਪੁਲਿਸ ਮੁਲਾਜ਼ਮ ਜਿਹੜੇ ਨੇ, ਇਹਨਾਂ ਨੂੰ ਤਮਾਮ ਇਹਨਾਂ ਚੀਜ਼ਾਂ ਨੂੰ ਲੈ ਕੇ ਟ੍ਰੇਨਿੰਗ ਸੈਸ਼ਨ ਜਿਹੜਾ ਹੈ ਉਹ ਚੱਲ ਰਿਹਾ ਸੀਗਾ। ਹਾਲਾਂਕਿ ਐਸਐਸਪੀ ਵੱਲੋਂ ਵੀ ਇਹ ਦੱਸਿਆ ਗਿਆ ਕਿਵੇਂ ਮੌਕ ਡਰਿਲ ਹੈ, ਕਿਵੇਂ ਤਮਾਮ ਉਹ ਪੁਲਿਸ ਆਫੀਸਰ, ਪੁਲਿਸ ਮੁਲਾਜ਼ਮ ਜਿਹੜੇ ਨੇ ਐਕਟਿਵ ਰੱਖਣੇ ਚਾਹੀਦੇ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕਾਂਗ, PTC News, ਮੋਹਾਲੀ।